ਗੱਜ ਕੇ।
ਜੋ ਸਾਡਾ ਟਾਈਮ ਸੀਗਾ ਜੀ 6 ਅਕਤੂਬਰ ਦਾ ਮੋਗੇ ਇਕੱਠ ਕਰਨ ਦਾ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਸ਼ਿਵਨਾਥ ਨੂੰ ਇਹ ਕਈ ਵਾਰੀ ਕਹਿ ਚੁੱਕਿਆ, ਬਹੁਤ ਸਾਰੀਆਂ ਤੇਰੀਆਂ ਵੀਡੀਓ ਵਾਇਰਲ ਹੋਈਆਂ ਜਿਨ੍ਹਾਂ ਵਿੱਚ ਬਹੁਤ ਸਾਰੇ ਚੰਗੇ ਸਾਧੂਆਂ ਦੀ ਛਵੀ ਨੂੰ ਤੂੰ ਖਰਾਬ ਕਰ ਰਿਹਾ ਔਰ ਬਹੁਤ ਸਾਰਾ ਪਖੰਡਵਾਦ ਔਰ ਸੰਗਤਾਂ ਨੂੰ ਪਖੰਡਵਾਦ ਦੇ ਨਾਮ ਤੇ ਗੁੰਮਰਾਹ ਕਰ ਰਿਹਾ, ਉਹਨਾਂ ਨੂੰ ਠੱਗੀਆਂ ਮਾਰ ਰਿਹਾ ਔਰ ਕਈਆਂ ਤੋਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਰੁਪਈਆ ਤੂੰ ਲੈ ਚੁੱਕਿਆ ਔਰ ਤੂੰ ਕਹਿੰਦਾ ਵੀ ਮੈਂ ਵੱਡੇ ਵੱਡੇ ਇਲਾਜ ਕਰ ਦਿੰਦਾ ਜਿਹੜੇ ਕਿ DMC ਚੋਂ, PGI ਚੋਂ, ਵੱਡੇ ਵੱਡੇ ਹਸਪੀਟਲਾਂ ਚੋਂ ਨਹੀਂ ਹੁੰਦੇ। ਸੋ ਇਸ ਸੰਬੰਧੀ ਜਿਹੜੀ ਫਰੀਦਕੋਟ ਤੋਂ ਸਾਡੀ ਮੁਹਿੰਮ ਇੱਕ ਸ਼ੁਰੂ ਕੀਤੀ ਸੀ, ਪਖੰਡ ਭਜਾਓ ਪੰਜਾਬ ਬਚਾਓ, ਜਿਹਦੇ ਵਿੱਚ ਕਾਫੀ ਬਾਬਿਆਂ ਦੇ ਛੋਟੀਆਂ ਮੱਛੀਆਂ ਦੇ ਜਿਹੜੇ ਪਰਦੇ ਫਾਸ਼ ਅਸੀਂ ਕਰ ਚੁੱਕੇ ਹਾਂ। ਸਾਡੀਆਂ ਕਾਫੀ ਟੀਮਾਂ ਰਲ ਕੇ ਕੰਮ ਕਰ ਰਹੀਆਂ। ਸੋ ਜਿਵੇਂ ਧਨੌਲਾ ਮੰਡੀ ਦੀ ਟੀਮ ਹੈ ਸਾਡੀ, ਪਰਮਜੀਤ ਸਿੰਘ ਕੈਰੇ ਹੋਣੀ ਔਰ ਸਾਡੇ ਕੋਟਕਪੂਰੇ ਦੇ ਸਿੰਘ ਸਾਹਿਬ ਜੀ ਜਥੇਦਾਰ ਬਾਬਾ ਜੀ ਬਿੰਦਰ ਸਿੰਘ ਜੀ, ਮੋਗੇ ਦੇ ਬਾਬਾ ਕਰਮਜੀਤ ਸਿੰਘ ਜੀ ਔਰ ਬਾਬਾ ਗੁਰਪ੍ਰੀਤ ਸਿੰਘ ਜੀ, ਭਾਈ ਚਮਕੌਰ ਸਿੰਘ ਧਨੌਲਾ ਮੰਡੀ, ਸਾਡੀ ਮੇਰੇ ਨਾਲ ਰਹਿਣ ਵਾਲੇ ਸਾਰੇ ਮੇਰੇ ਜਥੇਦਾਰ, ਸਮੁੱਚੀ ਟੀਮ ਔਰ ਮਲੇਰਕੋਟਲਾ ਤੋਂ ਸ਼ਾਖਾ ਹੈ ਮੁਸਲਿਮ ਧਰਮ ਦੇ ਵਿੱਚ ਰਹਿਮਾਨ ਕਾਦਰੀ ਜੀ ਬਾਬਾ ਜੀ ਔਰ ਸ਼ੌਕੀ ਸ਼ਾਹ ਜੀ ਵਾਈਸ ਪ੍ਰੈਜ਼ੀਡੈਂਟ ਵਿਸ਼ਵ ਇਨਕਲਾਬ ਜਿਹੜੀ ਸੂਫੀ ਗਰੁੱਪ ਹੈ ਉਹਦੇ ਸਾਰੇ ਅਹੁਦੇਦਾਰ ਬਾਬਾ ਪ੍ਰਗਟ ਸਿੰਘ ਜੀ ਹੁਣ। 6 ਤਰੀਕ ਦਾ ਅਸੀਂ ਟਾਈਮ ਦਿੱਤਾ ਸੀ, ਪ੍ਰਸ਼ਾਸਨ ਨੇ ਸਾਨੂੰ ਕੱਲ 2 ਤਰੀਕ ਨੂੰ ਫੋਨ ਕੀਤਾ ਵੀ ਤੁਸੀਂ 11 ਵਜੇ ਪਹੁੰਚੋ, ਆਪਣੇ ਸਵਾਲ ਜਵਾਬ ਜਿਹੜੇ ਸ਼ਿਵਨਾਥ ਨਾਲ ਕਰ ਲਓ। ਅਸੀਂ ਜਿੰਨਾ ਕੁ ਮੈਸੇਜ ਲਾ ਸਕੇ ਸਿੱਖ ਸੰਗਤ ਨੂੰ ਐਟ ਏ ਟਾਈਮ, ਕਿਉਂਕਿ ਟਾਈਮ ਬਹੁਤ ਘੱਟ ਸੀਗਾ, ਇਕੱਲੀ ਰਾਤ ਹੀ ਬਾਕੀ ਸੀ। ਸੋ ਫਿਰ ਵੀ ਸਾਡੇ ਮੈਸੇਜ ਤੇ ਬਹੁਤ ਸਾਰੇ ਪੱਤਰਕਾਰ ਵੀਰ ਔਰ ਬਹੁਤ ਸਾਰੀਆਂ ਸਿੱਖ ਸੰਗਤਾਂ, ਬਹੁਤ ਸਾਰੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ, ਜਥੇਦਾਰ ਨਿਹੰਗ ਸਿੰਘ, ਸੰਘਰਸ਼ੀ ਯੋਧੇ ਔਰ ਬਹੁਤ ਸਾਰੇ ਉਹ ਲੋਕ ਪਹੁੰਚੇ ਨੇ ਜਿਨ੍ਹਾਂ ਤੋਂ ਲੱਖਾਂ ਰੁਪਈਆ ਲੈ ਕੇ ਬਾਬੇ ਨੇ ਉਹਨਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਔਰ ਵਹਿਮ ਭਰਮ ਵਿੱਚ ਪਾ ਕੇ ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜੀ, ਉਹਨਾਂ ਪੀੜਤ ਲੋਕਾਂ ਨਾਲ। ਸੋ ਅਸੀਂ 3 ਤਰੀਕ ਨੂੰ ਪਹਿਲਾਂ SPH ਸਾਹਿਬ ਨੂੰ ਮਿਲੇ ਹਾਂ।
SPH ਮੰਡ ਸਾਹਿਬ ਜੀ, ਉਹਨਾਂ ਵੱਲੋਂ ਸਾਡੀ ਜਿਹੜੀ ਗੱਲਬਾਤ ਸੁਣੀ ਗਈ, ਜਿਸ ਵਿੱਚ ਮੈਂ ਸਾਰੀ ਗੱਲਬਾਤ ਰੱਖੀ ਹੈ, ਸ਼ਿਵਨਾਥ ਬਾਰੇ ਦੱਸਿਆ ਔਰ ਇਹ ਵੀ ਨਾਲ ਦੱਸਿਆ ਵੀ ਸ਼ਿਵ ਸੈਨਾ ਦਾ ਆਗੂ ਮੋਗੇ ਵਾਲਾ ਉਹ ਆਪਣੇ ਗਨਮੈਨ, ਪਹਿਲੀ ਗੱਲ ਤਾਂ ਉਹਨਾਂ ਦੇ ਗਨਮੈਨ ਲੈਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਹੀ ਨਹੀਂ, ਕਿਉਂਕਿ ਗਨਮੈਨ ਮੈਂ ਤਾਂ ਇਹ ਕਹੂੰਗਾ ਵੀ ਜ਼ਿਆਦਾਤਰ ਉਹੀ ਵਰਤਦਾ ਹੈ ਵੀ ਜਿਹੜਾ ਗਲਤ ਕੰਮ ਕਰੇ। ਚੰਗੇ ਕੰਮ ਕਰਨ ਨੂੰ ਗਨਮੈਨ ਦੀ ਲੋੜ ਨਹੀਂ। ਜੇਕਰ ਸ਼ਿਵ ਸੈਨਾ ਦੇ ਆਗੂ ਨੂੰ ਗਨਮੈਨ ਮਿਲੇ ਹੈ, ਉਹ ਹਰ ਚੌਂਕੀ ਤੇ ਬਾਬੇ ਸ਼ਿਵਨਾਥ ਦੇ ਨਾਲ ਜਾ ਕੇ ਬਹਿੰਦਾ ਔਰ ਗਨਮੈਨ ਬਾਬੇ ਦੇ ਨਾਲ ਬਹਾ ਦਿੰਦਾ ਹੈ। ਲੋਕਾਂ ਵਿੱਚ ਦਹਿਸ਼ਤ ਫੈਲਾ ਰਿਹਾ ਵੀ ਬਾਬੇ ਨੂੰ ਸਿਕਿਉਰਿਟੀ ਪ੍ਰੋਵਾਈਡ ਹੈ, ਸਿਕਿਉਰਿਟੀ ਜਿਹੜੀ ਮਿਲੀ ਹੋਈ ਹੈ। ਸੋ ਜਿਹਦੇ ਕਰਕੇ ਲੋਕ ਜਿਹੜੇ ਦਹਿਸ਼ਤ ਵਿੱਚ ਆ ਜਾਂਦੇ ਨੇ ਔਰ ਗੁੰਮਰਾਹ ਹੋਏ ਲੋਕ ਉਹ ਵੀ ਆਵਾਜ਼ ਨਹੀਂ ਉਠਾ ਪਾਉਂਦੇ ਕਿ ਬਾਬੇ ਸ਼ਿਵਨਾਥ ਨਾਲ ਪੰਜਾਬ ਪ੍ਰਸ਼ਾਸਨ ਦੇ ਵੱਡੇ ਵੱਡੇ ਆਫੀਸਰ ਔਰ ਪੰਜਾਬ ਸਰਕਾਰ ਵਿੱਚ ਬਾਬੇ ਸ਼ਿਵਨਾਥ ਦਾ ਹੱਥ ਹੈ, ਤੇ ਇਦੋਂ ਤਾਂ ਚੰਗਾ ਵੀ ਚੁੱਪ ਹੋ ਜਾਓ। ਸੋ ਸਾਡੀ ਮੁਹਿੰਮ ਨੇ ਜਿਹੜੀ ਆਵਾਜ਼ ਉਠਾਈ ਹੈ, ਉਹਦੇ ਵਿੱਚ 3 ਤਰੀਕ ਨੂੰ ਸਾਨੂੰ ਬੁਲਾਇਆ SPH ਸਾਹਿਬ ਨੇ, ਉਹ ਗਨਮੈਨ ਬੁਲਾ ਲਏ ਨੇ ਔਰ ਜੇਕਰ ਉਹ ਨਹੀਂ ਉੱਥੋਂ ਬਹਿਣੋਂ ਹਟਦੇ, ਉਹਨਾਂ ਨੂੰ ਵੀ ਜਿਹੜਾ ਡਿਸਮਿਸ ਕਰਨ ਦਾ ਭਰੋਸਾ ਦਵਾਇਆ। ਫਿਰ ਅਸੀਂ DSP ਸਾਹਿਬ ਕੋਲੇ ਬੈਠੇ ਹਾਂ ਮੋਗੇ। DSP ਸਾਹਿਬ, ਉਹਨਾਂ ਦਾ ਕਹਿਣਾ ਵੀ ਸ਼ਿਵਨਾਥ ਨੂੰ ਅਸੀਂ 11 ਵਜੇ ਦਾ ਟਾਈਮ ਦਿੱਤਾ ਸੀ, ਉਹ ਆਪਣੇ ਟਾਈਮ ਤੇ ਨਹੀਂ ਪਹੁੰਚਿਆ, ਉਹਨੇ ਸਾਫ਼ ਜਵਾਬ ਦੇ ਦਿੱਤਾ ਹੈ। ਔਰ ਮੈਂ ਤੇ ਚਾਹੁੰਦਾ ਵੀ ਇੱਥੇ ਸਿਰਸੇ ਵਾਲੇ ਸਾਧ ਨੂੰ ਜਦੋਂ ਅਦਾਲਤ 'ਚ ਬੁਲਾਇਆ ਸੀ ਤੇ ਉਹਨੂੰ ਵੀ ਆਉਣਾ ਪਿਆ ਪ੍ਰਸ਼ਾਸਨ ਦੇ ਅਧੀਨ, ਤੇ ਇਹ ਸ਼ਿਵਨਾਥ ਕਿਹੜੇ ਬਾਗ ਦੀ ਮੂਲੀ ਹੈ, ਇਹ ਕਿਉਂ ਨਹੀਂ ਇੱਥੇ ਆਇਆ ਗਿਆ, ਕਿਉਂ ਨਹੀਂ ਪ੍ਰਸ਼ਾਸਨ ਵੱਲੋਂ ਇਹਨੂੰ ਬੁਲਾਇਆ ਗਿਆ? ਸੋ ਇਹਦਾ ਜਵਾਬ ਜਿਹੜਾ ਪ੍ਰਸ਼ਾਸਨ ਕੋਲੇ ਹੈ ਹੀ ਨਹੀਂ। ਸੋ ਫਿਰ ਵੀ ਜਿਹੜਾ ਸਾਨੂੰ ਹੁਣ ਜਿਹੜੇ ਲੋਕ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ, ਉਹਨਾਂ ਦੇ ਬਿਆਨ ਲੈ ਕੇ ਦਰਖਾਸਤਾਂ ਲੈ ਚੁੱਕੇ ਨੇ ਜਿਹੜਾ ਪ੍ਰਸ਼ਾਸਨ, ਔਰ ਆਉਣ ਵਾਲੇ ਦਿਨਾਂ ਵਿੱਚ ਇੱਕ ਹਫ਼ਤੇ ਤੱਕ ਇਸ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ, ਜੋ ਲੋਕਾਂ ਨੂੰ ਇਹ ਗੁੰਮਰਾਹ ਕਰ ਰਿਹਾ, ਜਿਨ੍ਹਾਂ ਨੂੰ ਕੀਤਾ ਹੈ, ਕਾਰਵਾਈ ਹੋਵੇਗੀ। ਔਰ ਨਾਲ ਮੈਂ ਆਪਣੇ ਵੱਲੋਂ ਵੀ ਐਪਲੀਕੇਸ਼ਨ ਦਿੱਤੀ ਹੈ ਵੀ ਜੋ ਮੇਰੇ ਤੇ ਇਹਨੇ ਇਲਜ਼ਾਮ ਲਾਇਆ ਉਹਨੂੰ ਸਾਬਤ ਕਰੇ, ਔਰ ਜੇ ਨਹੀਂ ਸਾਬਤ ਹੁੰਦਾ ਤੇ ਬਣਦੀ ਕਾਨੂੰਨੀ ਕਾਰਵਾਈ ਹੋਵੇ। ਸੋ ਆਉਣ ਵਾਲੇ ਦਿਨਾਂ ਵਿੱਚ ਵੇਖਣਾ ਵੀ ਪ੍ਰਸ਼ਾਸਨ ਕੀ ਇਹਦੇ ਤੇ ਕਾਰਵਾਈ ਕਰਦਾ ਜੀ।
ਜਿਹੜੇ ਬੰਦਿਆਂ ਦੇ ਪੈਸੇ ਲੈਣੇ ਨੇ, ਉਹਨਾਂ ਉਹ ਵੀ ਆਇਆ ਜਿੱਥੇ ਪਹੁੰਚੇ ਨੇ, ਉਹਨਾਂ ਦੇ ਕਿੰਨੇ ਬਿਆਨਾਂ ਤੇ ਕੋਈ ਕਾਰਵਾਈ ਕਰਨ ਦੀ ਗੱਲ ਕਹੀ ਹੈ?
ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਵੀ ਉਹ ਲੋਕ ਜਿਹੜੇ ਆ ਬਿਆਨ ਆਪਣੇ ਲਿਖਾ ਰਹੇ ਨੇ ਡਿਪਟੀ ਸਾਹਿਬ ਦੇ ਕਹਿਣ ਤੇ, ਔਰ ਇੱਕ ਹਫ਼ਤੇ ਤੱਕ ਇਸ ਸ਼ਿਵਨਾਥ ਤੇ ਜਿਹੜੀ ਕਾਨੂੰਨੀ ਕਾਰਵਾਈ ਵੀ ਹੋਵੇਗੀ। ਤੇ ਜਿਹੜਾ ਇਹ ਪਖੰਡ ਦਾ ਪਰਦਾ ਹੈ, ਇਹ ਫਾਸ਼ ਹੋ ਕੇ ਰਹਿਣਾ, ਭਾਵੇਂ ਅੱਜ ਹੋ ਜੇ ਭਾਵੇਂ ਹਫ਼ਤੇ ਨੂੰ ਹੋ ਜੇ। ਸਾਨੂੰ ਬੁਲਾਇਆ ਗਿਆ, ਸਾਨੂੰ ਗੁੰਮਰਾਹ ਕਰ ਲਿਆ, ਪਰ ਜੇ ਕਹੇ ਵੀ ਪੁਲਿਸ ਕਵੇ ਵੀ ਭਾਈ ਤੁਸੀਂ ਸਵਾਲ ਜਵਾਬ ਨਾ ਕਰੋ, ਇਹ ਨਹੀਂ ਹੋ ਸਕਦਾ। ਸਵਾਲ ਜਵਾਬ ਹੋਣਗੇ, ਅੱਜ ਹੋ ਜਾਣ, ਕੱਲ ਹੋ ਜਾਣ। ਚਲੋ ਪ੍ਰਸ਼ਾਸਨ ਨੇ ਇੱਕ ਹਫ਼ਤਾ ਹੋਰ ਲੈ ਲਿਆ, ਇੱਕ ਹਫ਼ਤੇ ਬਾਅਦ ਅਸੀਂ ਬਹਿ ਕੇ ਸਵਾਲ ਜਵਾਬ ਕਰ ਲਾਂਗੇ।
ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਤਾਂ ਸਿੰਘਾਂ ਵੱਲੋਂ ਆਪਣੀ ਤਿਆਰੀ ਪੂਰੀ ਹੈ?
ਵੇਖੋ, ਇੱਕ ਹਫ਼ਤੇ ਬਾਅਦ, ਇੱਕ ਹਫ਼ਤੇ ਦਾ ਟਾਈਮ ਦਿੱਤਾ, 8 ਦਿਨ ਲੈ ਲਓ। 8 ਦਿਨਾਂ ਬਾਅਦ ਫਿਰ ਇੱਥੇ ਪੰਜਾਬ ਦੇ ਕੋਨੇ-ਕੋਨੇ ਚੋਂ ਬੰਦੇ ਆਉਣਗੇ, ਜਥੇਬੰਦੀਆਂ ਆਉਣਗੀਆਂ, ਨਿਹੰਗ ਸਿੰਘ ਲਾਡਲੀਆਂ ਫੌਜਾਂ ਆਉਣਗੀਆਂ, ਫਿਰ ਧਰਨਾ ਲੱਗੂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਕੈਰੇ, ਸੱਚ ਕੀ ਵੇਲਾ ਵਿਚਾਰ ਮੰਚ ਤੋਂ, ਬਰਨਾਲਾ ਤੋਂ। ਅਸੀਂ ਬਾਬਾ ਮਨਪ੍ਰੀਤ ਸਿੰਘ ਜੀ ਵੱਲੋਂ ਜੋ ਇੱਥੇ ਦਾ ਮੋਗੇ ਦਾ ਸ਼ਿਵਮਨਾਥ ਹੈ, ਉਹਦੀ ਕੂੜ ਦੀ ਦੁਕਾਨ, ਪਖੰਡ ਦੀ ਦੁਕਾਨ ਬੰਦ ਕਰਾਉਣ ਪ੍ਰਤੀ ਜੋ ਮਾਨਯੋਗ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਸ ਤੇ ਅੱਜ ਡੀਐਸਪੀ ਸਾਹਿਬ ਵੱਲੋਂ ਬੁਲਾਇਆ ਗਿਆ ਸੀ। ਉਹਨਾਂ ਨੂੰ ਸਮੁੱਚੇ ਜਥੇ ਨਾਲ ਜਾ ਕੇ ਡੀਐਸਪੀ ਸਾਹਿਬ ਨਾਲ ਮੀਟਿੰਗ ਹੋਈ ਹੈ, ਮਿਲੇ, ਗੱਲਬਾਤ ਕੀਤੀ। ਸੋ ਡੀਐਸਪੀ ਸਾਹਿਬ ਵੱਲੋਂ ਵਿਸ਼ਵਾਸ ਦਿਵਾਇਆ ਕਿ ਜੋ ਸ਼ਿਵਮਨਾਥ ਦੀ ਜੋ ਕੂੜ ਦੀ ਦੁਕਾਨ, ਪਖੰਡ ਦੀ ਦੁਕਾਨ ਸੀ, ਉਹਦੇ ਜ਼ਰੀਏ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ, ਉਹਨਾਂ ਤੋਂ ਨਗਦੀ ਪੈਸਾ ਵੀ ਲਿਆ। ਸੋ ਉਹਦੇ ਬਾਬਤ ਉਹਨਾਂ ਦੇ ਜਿਹੜੇ ਹੈ ਬਿਆਨ ਰਿਕਾਰਡ ਹੋ ਰਹੇ ਨੇ ਔਰ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇਗੀ। ਸੋ ਦੂਸਰਾ, ਆਪ ਜੀ ਨੇ ਕਿਹਾ ਕਿ ਇਹਨਾਂ ਦੇ ਜਿਹੜੇ ਪਖੰਡ ਦੀ ਦੁਕਾਨ ਦੀ, ਦੇਖੋ, ਅਸੀਂ ਤੁਹਾਡਾ ਸਮੁੱਚੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋਏ, ਕਿਉਂਕਿ ਤੁਹਾਡੇ ਜਰੀਏ ਸਾਡੀ ਜਿਹੜੀ ਆਵਾਜ਼ ਉਹਨਾਂ ਭੋਲੇ ਭਾਲੇ ਲੋਕਾਂ ਤੱਕ ਵੀ ਜਾਣੀ ਹੈ ਔਰ ਉਹਨਾਂ ਪਖੰਡੀਆਂ ਤੱਕ ਵੀ ਜਾਣੀ ਹੈ। ਸੋ ਤੁਹਾਡਾ ਧੰਨਵਾਦ ਕਰਦਿਆਂ ਹੋਇਆਂ ਮੈਂ ਇੱਕ ਗੱਲ ਕਹਿਣਾ, ਉਹ ਸ਼ਿਵਨਾਥ ਨੂੰ, ਤੇਰੀ ਜੋ ਇਹ ਪਖੰਡ ਦੀ ਦੁਕਾਨ ਹੈ, ਤੇਰਾ ਇਹ ਕੂੜ ਪ੍ਰਚਾਰ ਹੈ, ਕੂੜ ਦੀ ਦੁਕਾਨ ਹੈ, ਪਖੰਡ ਦੀ ਦੁਕਾਨ ਹੈ, ਇਹ ਅਸੀਂ ਸਾਬਤ ਕਰਾ ਕੇ ਰਹਾਂਗੇ। ਸੋ ਤੁਹਾਨੂੰ ਬੁਲਾਇਆ ਸੀਗਾ, ਤੁਸੀਂ ਨਹੀਂ ਆਏ। ਔਰ ਅਸੀਂ ਨਾਲ ਮੈਂ ਇੱਥੋਂ ਦੇ ਜ਼ਿਲ੍ਹਾ ਮੋਗਾ ਦੇ ਪ੍ਰਸ਼ਾਸਨ ਨੂੰ ਵੀ ਮੈਂ ਇੱਕ ਬੇਨਤੀ ਕਰਾਂਗਾ, ਇਹਦੇ ਵਿੱਚ ਭਲਾਈ ਰਹੇਗੀ, ਅਮਨ ਸ਼ਾਂਤੀ ਬਣੀ ਰਹੇਗੀ। ਜੋ ਇੱਕ ਪਖੰਡ ਦੇ ਨਾਮ ਤੇ ਕੂੜ ਦੀ ਦੁਕਾਨ ਖੋਲ ਕੇ ਜੋ ਭੋਲੇ ਭਾਲੇ ਲੋਕਾਂ ਨੂੰ ਲੁੱਟ ਰਿਹਾ ਹੈਗਾ, ਉਹਨਾਂ ਨੂੰ ਬੁਲਾ ਕੇ ਸਿੰਘਾਂ ਦੇ ਨਾਲ ਬਿਠਾ ਕੇ ਉਹਨਾਂ ਨੂੰ ਅਹਿਸਾਸ ਕਰਾਇਆ ਜਾਵੇ। ਜੇਕਰ ਨਹੀਂ, ਇਹ ਜੋ ਮੈਂ ਕਹਾਂਗਾ ਵੀ ਜੋ ਜਿਹੜੀ ਆਵਾਜ਼ ਉਠਾਈ ਹੈ ਨਾ, ਉਹਦੀ ਕੂੜ ਦੀ ਦੁਕਾਨ ਇਕੱਲੇ ਸ਼ਿਵਨਾਥ ਦੀ ਨਹੀਂ, ਜੋ ਵੀ ਪਖੰਡਵਾਦ ਦੇ ਜਿਹੜੇ ਅੱਡੇ ਬੰਦ ਕਰਾਉਣ ਦੀ ਆਵਾਜ਼ ਉਠਾਈ ਹੈ, ਇਹ ਗੈਰੇ ਗੈਰੇ ਐਰੇ ਗੈਰੇ ਨੇ ਨਹੀਂ ਉਠਾਈ, ਇਹ ਗੁਰੂ ਦੇ ਖਾਲਸੇ ਨੇ ਉਠਾਈ ਹੈ। ਉਹ ਕਿੱਥੇ ਕੁ ਬੈਠਾ, ਕਿੰਨੀਆਂ ਕੁ ਸਿਕਿਉਰਟੀਆਂ ਲੈ ਕੇ ਬਹਿ ਜਾਏਗਾ? ਇਹ ਖਾਲਸੇ ਨੇ ਕਹਿੰਦੇ ਕਹਾਉਂਦੇ ਆਪਣੇ ਆਪ ਨੂੰ ਵੱਡੇ ਫਨੀਅਰ ਨਾਗ ਨੇ, ਉਹ ਵੀ ਪੂਛਾਂ ਫੜ ਕੇ ਜਿਹੜੇ ਖੁੱਡ ਦੇ ਵਿੱਚੋਂ ਕੱਢਿਆ। ਸ਼ਿਵਨਾਥ, ਤੂੰ ਬਹੁਤਾ ਚਿਰ ਨਹੀਂ ਬੈਠ ਸਕੇਗਾ। ਅਸੀਂ ਕਿਉਂਕਿ ਪਹਿਲਾਂ ਅਸੀਂ ਇੱਕ ਜਿਹੜੇ ਪ੍ਰਸ਼ਾਸਨਿਕ ਢਾਂਚੇ ਨਾਲ ਚੱਲ ਰਹੇ ਹਾਂ, ਜੇਕਰ ਸਾਡੀ ਗੱਲਬਾਤ ਨਹੀਂ ਸੁਣੀ ਜਾਵੇਗੀ ਤਾਂ ਅਸੀਂ ਅਮਨ ਸ਼ਾਂਤੀ ਦੇ ਨਾਲ ਸਾਡੇ ਖਾਲਸੇ ਨੂੰ ਅਸੀਂ ਇਕੱਤਰ ਕਰਾਂਗੇ, ਅਸੀਂ ਲਾਮਬੰਦ ਕਰਾਂਗੇ ਔਰ ਉਹਦੇ ਜਿਹੜੀ ਕੂੜ ਦੀ ਜਿਹੜੀ ਦੁਕਾਨ ਹੈ, ਉੱਥੇ ਜਾ ਕੇ ਅਸੀਂ ਅਮਨ ਸ਼ਾਂਤੀ ਨਾਲ ਬੈਠੇਗਾ। ਉਹ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਕਿਤੇ ਤਾਂ ਬਾਹਰ ਆਊਗਾ। ਅਸੀਂ ਤੇਰੇ ਹੀ ਮੂੰਹੋਂ, ਯਾਦ ਰੱਖੀ ਸ਼ਿਵਨਾਥ, ਤੇਰੇ ਹੀ ਮੂੰਹੋਂ ਤੇਰੇ ਗੁਨਾਹ ਅਸੀਂ ਸਾਬਤ ਕਰਾ ਕੇ ਹਟਾਂਗੇ।
ਦੇਖੋ, ਜਿਹੜੇ ਭੋਲੇ ਭਾਲੇ ਲੋਕ ਆ, ਜੋ ਲੱਖ ਲੱਖ ਰੁਪਈਆ ਹਨਾ, 20-20 ਹਜ਼ਾਰ, 50-50 ਹਜ਼ਾਰ, 2-2 ਲੱਖ ਰੁਪਈਆ ਜਿਹੜਾ ਦਿੱਤਾ ਇਹ ਭੋਲੇ ਭਾਲੇ ਲੋਕਾਂ ਨੇ ਦੇਤਾ, ਹਜੇ ਉਹਨਾਂ ਨੂੰ ਹੱਲਾਸ਼ੇਰੀ ਨਹੀਂ। ਅਸੀਂ ਵੈਸੇ ਤਾਂ ਬਾਬਾ ਜੀ ਵੱਲੋਂ ਮੈਸੇਜ ਪਾਏ ਗਏ ਨੇ, ਆ ਵੀ ਰਹੇ ਨੇ, ਸਾਨੂੰ ਕਾਲਾਂ ਆ ਰਹੀਆਂ ਨੇ, ਅਸੀਂ ਉਹਨਾਂ ਲੋਕਾਂ ਨੂੰ ਵੀ ਮਿਲਾਂਗੇ ਔਰ ਉਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਉਹਨਾਂ ਤੋਂ ਡਰਨ ਦੀ ਲੋੜ ਨਹੀਂ। ਸਾਡੇ ਨਾਲ ਬਾਬਾ ਜੀ ਨੇ, ਸਾਡੇ ਨਾਲ ਉਹ ਸੰਪਰਕ ਕਰਨ ਔਰ ਉਹ ਆਪਣੇ ਬਿਆਨ ਹੈ ਜਿਹੜੇ ਰਿਕਾਰਡ ਕਰਾਉਣ, ਜੇ ਕਿ ਜੋ ਇੱਕ ਪ੍ਰੋਸੈਸ ਹੈ ਕਾਨੂੰਨੀ ਤੌਰ ਤੇ, ਉਹ ਆਪਣੇ ਉਹਨਾਂ ਨੂੰ ਬਿਆਨ ਰਿਕਾਰਡ ਕਰਾਉਣ ਔਰ ਅਸੀਂ ਪ੍ਰਸ਼ਾਸਨ ਦੇ ਜ਼ਰੀਏ ਉਹਨਾਂ ਤੇ ਬਣਦੀ ਕਾਰਵਾਈ ਕਰਾਵਾਂਗੇ ਜੀ। ਅਸੀਂ ਪਹਿਲਾਂ ਵੀ ਉਹਨਾਂ ਨੂੰ ਚੈਲੰਜ ਕਰ ਰਹੇ ਵੀ ਜਦੋਂ ਤੁਸੀਂ ਚੌਂਕੀ ਲਾਉਣੀ ਹੈ ਸਾਨੂੰ ਦੱਸੋ, ਸਾਨੂੰ ਦੱਸ ਕੇ ਲਾਓ, ਪਰ ਐਡੀ ਗੱਲ ਨਹੀਂ ਹੈਗੀ ਕਿ ਕਿੰਨਾ ਕੁ ਟਾਈਮ ਮਤਲਬ ਕਿ ਤੁਸੀਂ ਚੌਂਕੀ ਲਾਓਗੇ। ਇਹਨਾਂ ਦੀ ਤੁਹਾਡੀਆਂ ਕੂੜ ਦੀਆਂ ਦੁਕਾਨਾਂ ਜੀ ਅਸੀਂ ਇਹ ਬੰਦ ਕਰਾ ਕੇ ਹੀ ਰਹਾਂਗੇ। ਦਿਨ ਸਾਨੂੰ ਲੱਗ ਸਕਦੇ ਆ, ਹਫ਼ਤੇ ਦੇ ਥਾਂ ਸਾਨੂੰ ਮਹੀਨਾ ਲੱਗ ਸਕਦਾ, ਸਮਾਂ ਲੱਗ ਸਕਦਾ, ਅਸੀਂ ਸਮਾਂ ਤੁਹਾਨੂੰ ਨਿਸ਼ਚਿਤ ਨਹੀਂ ਕਰਦੇ, ਪਰ ਜੋ ਇਹ ਪਖੰਡ ਦੀਆਂ ਦੁਕਾਨਾਂ ਨੇ ਇਹ ਕਦੇ ਵੀ ਪੰਜਾਬ ਦੀ ਧਰਤੀ, ਗੁਰੂਆਂ ਦੀ ਪੀਰਾਂ ਦੀ ਧਰਤੀ ਤੇ ਨਹੀਂ ਚੱਲਣ ਦੇਵਾਂਗੇ ਜੀ, ਬੰਦ ਕਰਾਵਾਂਗੇ। ਇਹਦੇ ਵਿੱਚ ਜੇਕਰ ਸਾਡੀ ਜਾਨ ਵੀ ਚਲੀ ਜਾਂਦੀ ਹੈ, ਕੂੜ ਦੀਆਂ ਦੁਕਾਨਾਂ ਬੰਦ ਕਰਾਉਣ ਦੇ ਲਈ ਸਾਡੀ ਜਾਨ ਲੱਗ ਜਾਣੀ, ਅਸੀਂ ਇਹ ਸੌਦਾ ਸਸਤਾ ਸਮਝਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨਾਂ ਤੋਂ ਲੈ ਕੇ ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਿਧਾਂਤ ਦਿੱਤੇ ਹੈ, ਇੱਕ ਅਕਾਲ ਪੁਰਖ ਨੂੰ ਮੰਨਣ ਵਾਸਤੇ ਆਖਿਆ ਹੈ, ਜਿਹੜੇ ਕਰਮਕਾਂਡ ਤੇ ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨੂੰ ਠੱਗ ਕੇ ਪੰਜਾਬ ਦੀ ਧਰਤੀ ਤੇ ਜਿਹੜਾ ਬੜਾ ਵੱਡਾ ਜਾਲ ਇਹ ਲੋਕਾਂ ਵੱਲੋਂ ਬੁਣਿਆ ਹੋਇਆ ਹੈ। ਇਹ ਕਾਨੂੰਨ ਵੀ ਨਹੀਂ ਕਹਿੰਦਾ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਲੋਕਾਂ ਨੂੰ ਭੰਬਲ ਭੂਸੇ ਦੇ ਵਿੱਚ ਪਾ ਕੇ ਤੇ ਉਹਨਾਂ ਤੋਂ ਪੈਸੇ ਬਟੋਰੋ। ਇਹ ਪੁੱਛਾਂ ਦੇਣ ਵਾਲੇ ਬਾਬੇ ਪੰਜਾਬ ਦੀ ਧਰਤੀ ਤੇ ਉੱਤੇ ਬਹੁਤ ਪੈਦਾ ਹੋ ਰਹੇ ਹੈ। ਇਹਨਾਂ ਨੂੰ ਨਾ ਕੋਈ ਕਾਨੂੰਨ ਦਾ ਡਰ ਹੈ। ਇਹ ਨਸ਼ਿਆਂ ਦੇ ਵੀ ਅੱਡੇ ਬਣ ਚੁੱਕੇ ਹੈ। ਇੱਥੋਂ ਨਸ਼ਾ ਜਿਹੜਾ ਨੌਜਵਾਨ ਆ ਜਿਹੜੇ ਉਹ ਭਟਕੇ ਹੋਏ ਹੈ, ਜਾਂ ਕੋਈ ਜਿਹੜੇ ਆਮ ਲੋਕ ਇਹਨਾਂ ਕੋਲੇ ਜਾਂਦੇ ਹੈ ਉਹ ਦੁਖੀ ਹੁੰਦੇ ਆ। ਇਹ ਦੁਖੀ ਲੋਕਾਂ ਦਾ ਫਾਇਦਾ ਚੁੱਕ ਕੇ ਤੇ ਉਹਨਾਂ ਨੂੰ ਜਾਲ ਦੇ ਵਿੱਚ ਫਸਾ ਲੈਂਦੇ ਆ। ਅਸੀਂ ਪ੍ਰਸ਼ਾਸਨ ਨੂੰ, ਮੋਗਾ ਜ਼ਿਲ੍ਹਾ ਨੂੰ, ਜਿੰਨੇ ਵੀ ਪੰਜਾਬ ਦੇ ਵਿੱਚ ਹੈ ਡੀਸੀ ਸਾਹਿਬਾਨਾਂ ਨੂੰ ਕਹਿੰਦੇ ਆ ਵੀ ਕਾਨੂੰਨ ਵੀ ਕਹਿੰਦਾ ਹੈ ਵੀ ਕਿਸੇ ਨੂੰ ਗੁੰਮਰਾਹ ਕਰਕੇ 420 ਜਿਹੜੇ ਇਹਨਾਂ ਤੇ ਬਣਦੀ ਹੈ ਵੀ ਜਿਹੜਾ ਠੱਗੀਆਂ ਮਾਰਦੇ ਆ, ਉਹ ਇਹਨਾਂ ਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਲਿਆ ਕੇ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਬਾਬਾ ਮਨਪ੍ਰੀਤ ਸਿੰਘ ਜੀ ਲੱਗੇ ਹੋਏ ਹੈ, ਵਧੀਆ ਕੰਮ ਹੈ, ਚੰਗੇ ਕੰਮ ਦਾ ਸਾਨੂੰ ਸਾਥ ਦੇਣਾ ਚਾਹੀਦਾ ਹੈ ਤੇ ਤਾਂ ਕਿ ਇਹ ਲੋਕ ਆ ਜਿਹੜੇ ਇਹ ਆਪਣੇ ਕੰਮਾਂ ਤੋਂ ਹਟ ਸਕਣ ਤੇ ਜਿਹੜੇ ਲੋਕ ਆ ਉਹ ਸੁਚੇਤ ਹੋਣ। ਇਹ ਜਿਹੜੇ ਦੰਭੀ ਪਖੰਡੀ ਜਿਹੜੇ ਪੈਦਾ ਹੋਏ ਆ, ਇਹਨਾਂ ਨੂੰ ਕਾਨੂੰਨ ਆਪਣੇ ਸ਼ਿਕੰਜੇ ਦੇ ਵਿੱਚ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਆਪਾਂ ਮੋਗਾ ਵਿਖੇ ਇਕੱਠੇ ਹੋਏ ਆ ਐਸਐਸਪੀ ਦਫ਼ਤਰ, ਜੋ ਕਿ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਫਰੀਦਕੋਟ ਵਾਲੇ, ਜੋ ਕਿ ਇਹਨਾਂ ਨੇ ਇੱਕ ਲਹਿਰ ਚਲਾਈ ਹੈ ਪਖੰਡ ਭਜਾਓ, ਪੰਜਾਬ ਬਚਾਓ। ਸੋ ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦਾ ਸਾਥ ਦੇਣਾ ਹੈ। ਸੋ ਜਿੱਥੇ ਵੀ ਭਾਈ ਸਾਹਿਬ ਇਕੱਠ ਕਰਦੇ ਨੇ, ਉੱਥੇ ਸਾਰੇ ਸੱਦੋ। ਸਾਰਿਆਂ ਨੂੰ ਬੇਨਤੀ ਹੈ ਵੀ ਉੱਥੇ ਰਲ ਮਿਲ ਕੇ ਇਕੱਤਰਤਾ ਹੋ ਕਰਕੇ ਸਾਰੇ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ, ਇਹਨਾਂ ਦਾ ਜ਼ਰੂਰ ਸਾਰੇ ਸਾਥ ਦਿਓ। ਸੋ ਜੋ ਵੀ ਪੁੱਛਾਂ ਕੱਢਦੇ ਨੇ ਜਾਂ ਗਲਤ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਦੇ ਪ੍ਰਤੀ ਮੁਹਿੰਮ ਚਲਾਈ ਹੈ। ਤੁਸੀਂ ਸਾਰੇ ਰਲ ਮਿਲ ਕੇ ਭਾਈ ਸਾਹਿਬ ਭਾਈ ਦਾ ਸਾਥ ਦਿਓ। ਭਾਈ ਜੋ ਪੁੱਛਾਂ ਕੱਢਦੇ ਨੇ ਜਾਂ ਸੁਰਖੀਆਂ ਬਿੰਦੀਆਂ ਲਾ ਕੇ, ਸਟੂਲੇ ਬਣ ਕੇ ਜਾਂ ਹੱਥਾਂ ਦੇ ਵਿੱਚ ਚੂੜੀਆਂ ਪਾ ਕੇ, ਤੇ ਇਹ ਗਲਤ ਹੈ ਚੀਜ਼, ਇਹ ਪਖੰਡ ਹੈਗਾ। ਸੋ ਇਹਨੂੰ ਬੰਦ ਕੀਤਾ ਜਾਵੇ। ਜੋ ਕਿ ਮਹਾਤਮਾ ਨੇ, ਅਸਲ ਸਾਧੂ ਨੇ, ਅਸਲ ਸਾਧੂਆਂ ਦੀ ਵੀ ਛਵੀ ਖਰਾਬ ਹੁੰਦੀ ਹੈ। ਜੋ ਕਿ ਉਦਾਸੀ ਮਹਾਤਮਾ ਨੇ ਬਾਬਾ ਸ਼੍ਰੀ ਚੰਦ ਜੀ ਦੇ, ਤੁਸੀਂ ਦੇਖੋ ਉਹਨਾਂ ਦੇ ਦਰ ਤੇ ਜਾਓ, ਕਹਿਣਗੇ ਵੀ ਭਾਈ ਵਿਭੂਤੀ ਲੈ ਜਾਓ ਜਾਂ ਅਰਦਾਸ ਕਰਵਾਓ। ਕਿਸੇ ਨੂੰ ਵਹਿਮਾਂ ਭਰਮਾਂ 'ਚ ਵੀ ਨਹੀਂ ਪਾਉਂਦੇ ਜਿਹੜੇ ਅਸਲ ਮਹਾਤਮਾ, ਅਸਲ ਸਾਧੂ ਨੇ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ, ਇਸ ਟਾਈਮ ਅਸੀਂ ਬਹੁਤ ਵੱਡਾ ਇਕੱਠ ਮੋਗਾ ਵਿਖੇ ਹੋਇਆ। ਸੋ ਆਪ ਜੀ ਨੂੰ ਵੀ ਬੇਨਤੀ ਹੈ ਵੀ ਅਗਲਾ ਇਕੱਠ ਹੁਣ ਜੋ ਵੀ ਲਿਖਿਆ ਜਾਊ, ਉੱਥੇ ਸਾਰੀ ਸੰਗਤ, ਜੋ ਵੀ ਸਾਧੂ ਨੇ, ਮਹਾਤਮਾ ਨੇ, ਉਹ ਭਾਈ ਇੱਥੇ ਆ ਕੇ ਇਹਨਾਂ ਦਾ ਸਾਥ ਦਿਓ ਤੇ ਪੰਜਾਬ ਨੂੰ ਆਪਾਂ ਰਲ ਮਿਲ ਕੇ ਬਚਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੰਡੇ ਆਪਣੇ ਸਾਰੇ ਆਜੋ ਪਿਛਲੇ ਪਾਸੇ।
ਆਸ ਕਰਦੇ ਹਾਂ ਤੁਸੀਂ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਸੀਂ ਇਸ ਵਕਤ ਖੜੇ ਹਾਂ ਸ਼ਹਿਰ ਮੋਗਾ ਦੇ ਵਿਖੇ, ਜੋ ਕਿ ਇੱਥੋਂ ਦਾ ਇੱਕ ਸਾਧ ਪਖੰਡੀ ਹੈ ਸ਼ਿਵਨਾਥ, ਉਹਦੇ ਮਸਲੇ ਦੇ ਵਿੱਚ ਅਸੀਂ ਐਸਐਸਪੀ ਦਫ਼ਤਰ ਆਏ। ਹਾਂਜੀ, ਐਸਐਸਪੀ ਦਫ਼ਤਰ ਆਏ ਸੀਗੇ ਤੋਂ ਤੁਹਾਡੇ ਭਾਈ ਬੜੀ ਸਤਿਕਾਰਯੋਗ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ, ਜੋ ਕਿ ਚੜ੍ਹਦੀ ਕਲਾ ਵਾਲਾ ਕੰਮ ਹੈ ਜੋ ਕਰ ਰਹੇ ਨੇ। ਪੰਜਾਬ ਦੇ ਵਿੱਚ ਜਿਹੜਾ ਪਖੰਡਵਾਦ ਵੱਧ ਚੁੱਕਿਆ ਹੈ, ਇਸ ਨੂੰ ਠੱਲ ਪਾ ਰਹੇ ਨੇ। ਅਸੀਂ ਇਹਨਾਂ ਦੇ ਹੱਕ ਦੇ ਵਿੱਚ ਖੜੇ ਹਾਂ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜੇ ਹਾਂ। ਜਿੱਥੇ ਵੀ ਸਾਡੀ ਲੋੜ ਪਵੇਗੀ ਭਾਈ ਮਨਪ੍ਰੀਤ ਸਿੰਘ ਖਾਲਸਾ ਨੂੰ, ਅਸੀਂ ਇਹਨਾਂ ਦੇ ਸੱਦੇ ਦੇ ਮੁਤਾਬਕ ਉੱਥੇ ਜ਼ਰੂਰ ਪਹੁੰਚਾਂਗੇ। ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਪਖੰਡਵਾਦ ਹੈ ਉਸ ਨੂੰ ਖਤਮ ਕਰਕੇ ਛੱਡਾਂਗੇ। ਸੋ ਅੱਜ ਮਾਣਯੋਗ ਐਸਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ, ਬਾਬਾ ਜੀ ਨੇ ਗੱਲਬਾਤ ਕੀਤੀ, ਉਹਨਾਂ ਨੇ ਭਰੋਸਾ ਦਿਵਾਇਆ ਕਿ ਜਿਹੜਾ ਸ਼ਿਵਮਨਾਥ ਹੈ ਅੱਜ ਤੋਂ ਬਾਅਦ ਇਹ ਪੁੱਛਾਂ ਨਹੀਂ ਕੱਢੂਗਾ। ਬਾਕੀ ਤੇ ਜੋ ਬਣਦੀ ਹੋਈ ਕਾਰਵਾਈ ਹੈ ਉਹ ਜ਼ਰੂਰ ਹੋਊਗੀ। ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ, ਬਾਬਾ ਜੀ ਨੂੰ ਭਰੋਸਾ ਦਿਵਾਇਆ। ਤੇ ਬਾਕੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਨਾਲ ਜੁੜੋ, ਪਖੰਡਵਾਦ ਨੂੰ ਠੱਲ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਨੇ ਜੋ ਆਪਣੇ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਆ, ਪਖੰਡਵਾਦ ਭਜਾਓ ਪੰਜਾਬ ਬਚਾਓ। ਦੇਖੋ, ਇਹਨਾਂ ਡੇਰਿਆਂ ਨੇ, ਇਹਨਾਂ ਪਖੰਡਵਾਦ ਨੇ ਪੰਜਾਬ ਦਾ ਘਾਣ ਕੀਤਾ, ਨਾਲ ਨਾਲ ਸਿੱਖੀ ਦਾ ਵੀ ਘਾਣ ਕੀਤਾ ਗਾ, ਤੇ ਅਸੀਂ ਇਹ ਪਖੰਡਵਾਦ ਦੇ ਖਿਲਾਫ ਆਂਗੇ। ਤੇ ਸਾਡੇ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਜਿੱਥੇ ਵੀ ਸਾਨੂੰ ਆਵਾਜ਼ ਦੇਣਗੇ, ਜਿੱਥੇ ਵੀ ਉਹ ਇਕੱਠ ਰੱਖਣਗੇ, ਅਸੀਂ ਉੱਥੇ ਜ਼ਰੂਰ ਪਹੁੰਚਾਂਗੇ। ਤੇ ਸਾਨੂੰ ਮਾਣਯੋਗ ਆਪਣੇ ਪ੍ਰਸ਼ਾਸਨ ਨੇ ਇਹ ਉਮੀਦ ਦਵਾਈ ਹੈਗੀ ਵੀ ਅਸੀਂ ਉਹਨਾਂ ਤੇ ਬਣਦੀ ਹੋਈ ਕਾਰਵਾਈ ਕਰਾਂਗੇ, ਪਰਚਾ ਪਾਵਾਂਗੇ ਉਹਨਾਂ ਤੇ। ਪਰ ਜੋ ਸਾਡੀ ਕਾਰਵਾਈ ਆ ਵੀ ਪਖੰਡਵਾਦ ਵਾਲੀ, ਉਹ ਅਸੀਂ ਜਾਰੀ ਰੱਖਾਂਗੇ। ਵੀ ਜੇ ਉਹ ਇਹਨਾਂ ਗੱਲਾਂ ਤੋਂ, ਹਰਕਤਾਂ ਤੋਂ ਬਾਜ਼ ਆਉਂਦਾ ਤਾਂ ਵਧੀਆ ਚੰਗੀ ਗੱਲ ਆ, ਤੇ ਨਹੀਂ ਫਿਰ ਖਾਲਸਾ ਉਹਨਾਂ ਦੀ ਸੇਵਾ ਜ਼ਰੂਰ ਕਰੇਗਾ। ਤੇ ਸਾਡੇ ਵਿਚਕਾਰ ਆਪਣੇ ਭਾਈ ਜਥੇਦਾਰ ਜਗਰੂਪ ਸਿੰਘ ਤਰਨਾ ਦਲ ਤੋਂ, ਉਹ ਵੀ ਨਾਲ ਪਹੁੰਚੇ ਹੋਏ ਨੇ। ਤੇ ਆਪਣੇ ਭਾਈ ਸਾਹਿਬ ਮਨਪ੍ਰੀਤ ਸਿੰਘ ਜੀ ਜਿੱਥੇ ਵੀ ਕੋਈ ਵੀ ਇਕੱਠ ਰੱਖਦੇ ਹੈਗੇ, ਅਸੀਂ ਉੱਥੇ ਜ਼ਰੂਰ ਪਹੁੰਚਾਂਗੇ। ਤੇ ਨਾਲ ਨਾਲ ਸਾਰੇ ਪੰਜਾਬ ਵਾਸੀਆਂ ਨੂੰ, ਜਿੱਥੇ ਕਿਤੇ ਵੀ ਪੰਜਾਬੀ ਵਸਦੇ, ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਭਾਈ ਇਹਨਾਂ ਪਖੰਡਵਾਦ, ਇਹਨਾਂ ਸਾਧਾਂ ਦੇ ਮਗਰ ਨਾ ਲੱਗਿਆ ਕਰੋ। ਤੁਸੀਂ ਨਾ ਆਪਦਾ ਪੈਸਾ ਬਰਬਾਦ ਕਰੋ, ਨਾ ਆਪਦੀ ਜਵਾਨੀ ਬਰਬਾਦ ਕਰੋ। ਦੇਖੋ, ਆਪਣੇ ਜਿਹੜੇ ਵੀਰ ਨੇ ਉਹ ਤਾਂ ਨਸ਼ਿਆਂ 'ਚ ਪੈ ਗਏ ਆ, ਫਿਰ ਬਾਅਦ 'ਚ ਬੀਬੀਆਂ ਜਾਂਦੀਆਂ ਬਾਬਿਆਂ ਕੋਲੇ, ਸਾਧਾਂ ਕੋਲੇ, ਇਹਨਾਂ ਡੇਰਿਆਂ ਦੇ ਵਿੱਚ। ਫਿਰ ਅਸੀਂ ਕਹਿਣੇ ਆਂਗੇ ਵੀ ਉਹਨਾਂ ਦੇ ਕੋਈ ਗਲਤ ਹੋ ਗਿਆ, ਉਹਨਾਂ ਦਾ ਬਲਾਤਕਾਰ ਹੋ ਗਿਆ। ਦੇਖੋ, ਇਹਨਾਂ ਦੇ ਜ਼ਿੰਮੇਦਾਰ ਅਸੀਂ ਖੁਦ ਆਂਗੇ, ਕਿਉਂਕਿ ਅਸੀਂ ਜੇ ਬੰਦੇ ਬੰਦੇ ਹੀ ਸੁਧਰ ਜਾਣਗੇ, ਬੰਦੇ ਹੀ ਇਹਨਾਂ ਦੇ ਨਸ਼ੇ ਦੀ ਦਲਦਲ ਵਿੱਚ ਜੋ ਫਸੇ ਆਗੇ ਇਹਦੇ ਚੋਂ ਨਿਕਲਣਗੇ, ਤਾਂ ਅਸੀਂ ਸਾਰੇ ਪੰਜਾਬ ਨੂੰ ਬਚਾ ਸਕਦੇ ਆਂਗੇ। ਤੇ ਇਹ ਬਹੁਤ ਹੀ ਗਲਤ ਹੈਗਾ। ਵੀਰੋ, ਪੰਜਾਬੀਓ, ਸਾਰੇ ਤੁਸੀਂ ਜਾਗੋ ਤੇ ਆਪਣੇ ਭਾਈ ਮਨਪ੍ਰੀਤ ਸਿੰਘ ਦਾ ਸਾਥ ਦਿਓ, ਤਾਂ ਕਿ ਆਪਾਂ ਜੋ ਪਖੰਡਵਾਦ ਹੈਗਾ ਇਹ ਪੰਜਾਬ ਦੇ ਵਿੱਚੋਂ ਭਜਾ ਸਕੀਏ ਤੇ ਆਪਣਾ ਸਿੱਖ ਰਾਜ ਕਾਇਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।